ਹਾਂਜੀ, ਬਾਈ ਤਰੀਕ ਨੂੰ ਸਾਡੇ ਬਹੁਤ ਹੀ ਅ, ਪੰਜਾਬੀ ਇੰਡਸਟਰੀ ਦੇ ਬਹੁਤ ਹੀ ਮਹਿਬੂਬ ਕਲਾਕਾਰ ਜਸਵਿੰਦਰ ਭੱਲਾ ਹੋਰਾਂ ਦੀ ਬੇਵਕਤੀ ਮੌਤ ਨੇ ਸਾਡੇ ਸਾਰਿਆਂ ਦੇ ਹਿਰਦਿਆਂ ਨੂੰ ਬਲੂੰਦਰ ਕੇ ਰੱਖਤਾ ਹੈ। ਬਹੁਤ ਸਾਰੇ ਲੋਕ, ਚਾਹੇ ਉਹ ਸਿਆਸਤ ਨਾਲ ਸੰਬੰਧਿਤ ਸੀ, ਚਾਹੇ ਉਹ ਅ, ਕਲਾ ਖੇਤਰ ਦੇ ਨਾਲ ਸੰਬੰਧਿਤ ਸੀ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਬੜਾ ਜਾ ਕੇ ਵਿਰਲਾਪ ਕੀਤਾ, ਦ- ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਅ, ਹੰਝੂ ਹਟਕੋਰੇ ਲੈਂਦੇ ਦੇਖੇ ਗਏ, ਹੁਬਕੀ ਹੁਬਕੀ ਰੋਂਦੇ ਦੇਖੇ ਗਏ। ਪਰ ਜਦੋਂ ਸੂਰਜ ਢਲਿਆ ਰਾਤ ਵੇਲੇ, ਉਹਨਾਂ ਦੇ ਜਿਹੜੇ ਅ, ਸਾਥੀ ਕਲਾਕਾਰ ਸੀ, ਉਹਨਾਂ ਨੇ ਪੀਸੀਏ ਸਟੇਡੀਅਮ ਦੇ ਸਟੇਡੀਅਮ ਮੋਹਾਲੀ ਦੇ ਵਿੱਚ ਜਾ ਕੇ ਇੱਕ ਅਵਾਰਡ ਸ਼ੋਅ ਦੇ ਵਿੱਚ ਜਾ ਕੇ ਲੁੱਡੀਆਂ ਪਾਈਆਂ, ਡਾਂਸ ਕੀਤੇ, ਭੰਗੜਾ ਪਾਇਆ, ਹਾਸੇ ਠੱਠੇ ਕੀਤੇ। ਮੈਨੂੰ ਲੱਗਦਾ ਕਿ ਉਹ ਬਹੁਤ ਵੱਡਾ ਇੱਕ ਜਿਹੜਾ ਅ, ਭੱਲਾ ਸਾਹਿਬ ਦੀ ਆਤਮਾ ਨੂੰ ਦੁੱਖ ਦੇਣ ਵਾਲੀ ਗੱਲ ਸੀ। ਸੋ ਬਹੁਤ ਸਾਰੇ ਪੱਤਰਕਾਰ ਭਰਾਵਾਂ ਨੇ ਉਸ ਗੱਲ ਦਾ ਰੋਸ ਵੀ ਕੀਤਾ, ਉਸ ਪ੍ਰੋਗਰਾਮ ਦਾ, ਸਮਾਗਮ ਦਾ ਬਾਈਕਾਟ ਵੀ ਕੀਤਾ। ਉਸੇ ਗੱਲ ਦਾ ਨਤੀਜਾ ਸੀ ਅੱਜ ਭੱਲਾ ਸਾਹਿਬ ਦੀ ਅੰਤਮ ਅਰਦਾਸ ਚੰਡੀਗੜ੍ਹ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਬਹੁਤ ਸਾਰਾ ਮੀਡੀਆ ਦਾ ਇੱਕ ਵੱਡਾ ਹਿੱਸਾ ਹੈ, ਉਹਨੂੰ ਦਰਬਾਰ ਸਾਹਿਬ ਜਾਣ ਤੋਂ ਰੋਕ ਦਿੱਤਾ ਗਿਆ। ਸਿਰਫ ਉਹਨਾਂ ਲੋਕਾਂ ਨੂੰ, ਉਹਨਾਂ ਰਿਪੋਰਟਰਾਂ ਨੂੰ ਐਂਟਰੀ ਦਿੱਤੀ ਗਈ ਜਿਨ੍ਹਾਂ ਕੋਲੇ ਪੀਲੇ ਕਾਰਡ ਸੀ। ਤੋ ਤੁਸੀਂ ਸਮਝ ਸਕਦੇ ਹੋ ਕਿ ਪੀਲੇ ਕਾਰਡ ਕਿਹਨਾਂ ਕੋਲੇ ਹੁੰਦੇ ਆ। ਸੋ ਪੀਲੀ ਪੱਤਰਕਾਰੀ ਅ, ਦੇ ਨਾਂ ਨਾਲ ਜਿਨ੍ਹਾਂ ਨੂੰ ਦੁਰਕਾਰਿਆ ਜਾਂਦਾ ਸੀ, ਅੱਜ ਉਹਨਾਂ ਤੋਂ ਅ, ਜਿਹੜਾ ਅੰਦਰ ਵੜ ਕੇ ਮੀਡੀਆ ਦੇ ਬਹੁਤ ਵੱਡੇ ਹਿੱਸੇ ਦੇ ਨਾਲ ਇੱਕ ਵਿਤਕਰਾ ਕੀਤਾ ਗਿਆ। ਬਦਲਾ ਲੈ ਲਿਆ ਗਿਆ ਇਸ ਗੱਲ ਦਾ ਕਿ ਉਹਨਾਂ ਨੇ ਉਸ ਦਿਨ ਉਹਨਾਂ ਦੀਆਂ ਪਾਈਆਂ ਹੋਈਆਂ ਲੁੱਡੀਆਂ ਨੂੰ ਜੱਗ ਜ਼ਾਹਰ ਕੀਤਾ ਸੀ। ਸੋ ਹੁਣ ਪੰਜਾਬੀ ਤੁਹਾਡੀਆਂ ਲੋਕਾਂ ਅ, ਤੁਹਾਡੀਆਂ ਜਿਹੜੀਆਂ ਚਾਲਾਂ ਨੂੰ ਸਮਝ ਗਏ। ਤੁਸੀਂ ਕਲਾਕਾਰ ਜਿਹੜੇ ਪੰਜਾਬੀਆਂ ਦੇ ਸਿਰ ਦੇ ਉੱਤੇ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਈਆ ਕਮਾਇਆ, ਤੁਸੀਂ ਉਹਨਾਂ ਦੀਆਂ ਭਾਵਨਾਵਾਂ ਔਰ ਭੱਲਾ ਸਾਹਿਬ ਦੀ ਜਿਹੜੀ ਆਤਮਾ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ। ਇਹ ਭੱਲਾ ਸਾਹਿਬ ਤੇ ਪੰਜਾਬੀ ਲੋਕ ਤੁਹਾਨੂੰ ਬਦ ਦੁਆਵਾਂ ਦੇਣਗੇ। ਪੰਜਾਬੀ ਕਲਾਕਾਰੋ, ਤੁਸੀਂ ਅੱਜ ਜਿਹੜਾ ਕੰਜਰੀ ਦਾ ਨਾਚ ਨੱਚ ਰਹੇ ਹੋ, ਇਹ ਬੜਾ ਮੰਦਭਾਗਾ ਹੈ।